ਦਿਓ ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਸਾਥੀ ਹੈ ਜਿਹੜੇ ਆਪਣੇ ਲਾਈਵ ਦੇ ਨਾਲ ਜੁੜਨ। ਸਾਥੀਆਂ ਨੂੰ ਬੇਨਤੀ ਹੈ ਕਿ ਜਿਹੜਾ ਲਿੰਕ ਆ ਜਿਹੜਾ ਸ਼ੇਅਰ ਕਰ ਦਿਓ ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਸਾਥੀ ਹੈ ਜਿਹੜੇ ਦੇਖੋ, ਸਾਰੀਆਂ ਚੀਜ਼ਾਂ, ਸਾਰੀਆਂ ਗੱਲਾਂ ਬਾਤਾਂ, ਜੋ ਵੀ ਸਾਥੀ ਕਮੈਂਟ ਕਰ ਰਹੇ ਨੇ, ਹਰ ਇੱਕ ਗੱਲ ਦਾ ਜਵਾਬ ਆ ਜਿਹੜਾ ਉਹ ਜ਼ਰੂਰ ਦਿੱਤਾ ਜਾਊਗਾ। ਸੋ ਸਾਥੀਆਂ ਨੂੰ ਜਿਹੜਾ ਲਾਈਵ ਦੇ ਨਾਲ ਜੁੜ ਜਾਣ ਦਿਓ। ਇੱਕ ਅੱਧੇ ਮਿੰਟ ਦਾ ਸਮਾਂ ਲਵਾਂਗੇ ਸਾਥੀਓ। ਮੇਰੇ ਸਤਿਕਾਰਯੋਗ ETT 2364 ਅਧਿਆਪਕ ਸਾਥੀਓ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਅਧਿਆਪਕ ਸਾਥੀਓ, ਲਗਾਤਾਰ 2364 ਭਰਤੀ ਦੇ ਲਈ ਆਪਾਂ ਕਹਿ ਸਕਦੇ ਕਿ ਇੱਕ ਚੰਗਾ ਦੌਰ ਆ ਜਿਹੜਾ ਉਹ ਵਾਹਿਗੁਰੂ ਦੀ ਕਿਰਪਾ ਨਾਲ ਜਿਹੜਾ ਸ਼ੁਰੂ ਹੋਇਆ। ਔਰ ਕੱਲ ਆਪਾਂ ਜਿਹੜੇ ਹੈਗੇ ਆ ਭਰਤੀ ਨਾਲ ਸੰਬੰਧਿਤ 849 ਕੈਂਡੀਡੇਟ ਦੀ ਜਿਹੜੀ ਲਿਸਟ ਆ ਜਿਹੜੀ ਡਿਪਾਰਟਮੈਂਟ ਵੱਲੋਂ ਜਿਹੜੀ ਆਊਟ ਕੀਤੀ ਗਈ ਆ, ਜੋ ਕਿ ਇੱਕ ਵਧੀਆ ਸ਼ਲਾਘਾਯੋਗ ਕਦਮ ਆ ਜਿਹੜਾ ਡਿਪਾਰਟਮੈਂਟ ਵੱਲੋਂ ਜਿਹੜਾ ਕੀਤਾ ਗਿਆ, ਸਰਕਾਰ ਵੱਲੋਂ ਜਿਹੜਾ ਵਰਕ ਆ ਜਿਹੜਾ ਇਸ ਭਰਤੀ ਲਈ ਜਿਹੜਾ ਕੀਤਾ ਜਾ ਰਿਹਾ। ਔਰ ਅੱਜ ਦੀ ਗੱਲ ਕਰ ਲਈਏ, ਅੱਜ ਫਿਰ ਇੱਕ ਵਾਰ ਫਿਰ ਜਿਹੜਾ 2364 ਦੇ ਲਈ ਇੱਕ ਚੰਗਾ ਦਿਨ ਕਹਿ ਲਈਏ ਕਿ ਜਿਹੜੇ ਸਾਡੇ 50 51 ਵਾਲੇ ਸਾਡੇ ਕੈਂਡੀਡੇਟ ਨੇਗੇ SCRO, ਉਹਨਾਂ ਦੀ ਜਿਹੜੀ ਸਕਰੂਟਨੀ ਦਾ ਇੱਕ ਲੈਟਰ ਜਿਹੜਾ ਵਿਭਾਗ ਵੱਲੋਂ ਉਹ ਜਿਹੜਾ ਦੇਖਣ ਨੂੰ ਮਿਲਿਆ। ਜਿੰਨੇ ਵੀ ਸਾਥੀਆਂ ਦੀ ਜਿਹੜੀ ਇਹ ਸਕਰੂਟਨੀ ਹੈ ਜਿਹੜੀ ਇਹਨਾਂ ਦਿਨਾਂ ਦੇ ਵਿੱਚ ਹੋਣੀ ਹੈ, ਉਹਨਾਂ ਦੇ ਲਈ ਜਿਹੜਾ ਇੱਕ ਖੁਸ਼ੀ ਦੇ ਪਲ ਆ ਜਿਹੜੇ ਉਹਨਾਂ ਨਾਲ ਖੁਸ਼ੀ ਦੇ ਪਲ ਨੇ ਉਹਨਾਂ ਕੋਲ। ਤਾਂ ਇੱਥੇ ਮੈਂ ਇੱਕ ਪਹਿਲਾਂ 849 ਨੂੰ ਲੈ ਕੇ ਜਿਹੜੀ ਥੋੜ੍ਹੀ ਜਿਹੀ ਗੱਲ ਆ ਜਿਹੜੀ ਉਹ ਕਲੀਅਰ ਕਰ ਦਿੰਦੇ ਆ। ਤਾਂ ਬਹੁਤ ਸਾਰੇ ਸਾਥੀ ਇਦਾਂ ਸੋਚ ਰਹੇ ਹੋਣਗੇ ਕਿ ਜਿਹੜਾ ਹੁਣ ਜਿਹੜਾ ਕੰਮ ਆ ਕਿਤੇ ਨਾ ਕਿਤੇ ਡਿਲੇ ਨਾ ਹੋ ਜੇ ਤੇ ਜਿਹੜਾ ਵਰਕ ਹੈ ਵਿਭਾਗ ਵੱਲੋਂ ਨਾਲ ਹੀ ਜਿਹੜਾ 300 ਜਿਹੜੀ ਐਸਸੀਆਰਓ ਦੀ ਜਿਹੜੀ ਸਕਰੂਟਨੀ ਬੁਲਾਈ ਗਈ ਆ, ਉਸ ਨੂੰ ਲੈ ਕੇ ਜਿਹੜਾ ਕਿਤੇ ਨਾ ਕਿਤੇ ਜਿਹੜਾ ਉਹ ਹੋ ਜੇ, ਡਿਲੇ ਨਾ ਹੋ ਜੇ। ਪਰ ਇੱਥੇ ਮੈਂ ਇੱਕ ਉਹਨਾਂ ਸਾਥੀਆਂ ਨੂੰ ਇੱਕ ਗੱਲ ਕਲੀਅਰ ਕਰ ਦੇਣੀ ਚਾਹੁੰਦੇ ਆ ਕਿ ਜਿਹੜਾ 849 ਨੂੰ ਲੈ ਕੇ ਜਿਹੜਾ ਡਿਪਾਰਟਮੈਂਟ ਕੱਲ੍ਹ ਲਿਸਟ ਜਿਹੜੀ ਜਾਰੀ ਕੀਤੀ ਗਈ ਹੈ, ਉਸ ਦਾ ਵਰਕ ਸਟੇਸ਼ਨ ਚੁਆਇਸ ਦਾ ਜਿਹੜਾ ਸਾਥੀਓ ਸ਼ੁਰੂ ਹੋ ਚੁੱਕਿਆ। ਉਹ ਜਿਹੜਾ ਵਰਕ ਹੈ ਉਹ ਇਸ ਟਾਈਮ ਡੀਪੀਆਈ ਦਫ਼ਤਰ ਦੇ ਕੋਲ ਜਿਹੜੀਆਂ ਫਾਈਲਾਂ ਨੇਗੀਆਂ ਸਟੇਸ਼ਨ ਚੁਆਇਸ ਦੇ ਲਈ ਜਿਹੜੀਆਂ ਉਹ ਪਹੁੰਚ ਚੁੱਕੀਆਂ। ਜਿਹੜਾ ਡੀਪੀਆਈ ਵਿਭਾਗ ਆ ਜਿਹੜਾ ਉਹ ਇਸ ਭਰਤੀ ਦੇ ਲਈ ਜਿਹੜਾ 2364 ਦੀ 849 ਦੀ ਲਿਸਟ ਹੈ, ਉਸ ਦੇ ਉੱਤੇ ਜਿਹੜਾ ਵਰਕ ਆ ਸਾਥੀਓ ਉਹ ਕਰ ਰਿਹਾ। ਤਾਂ ਆਪਾਂ ਇਹ ਚੀਜ਼ ਸੋਚਣ ਲੱਗ ਜਾਈਏ ਕਿ ਜਿਹੜਾ ਡਿਪਾਰਟਮੈਂਟ ਨੇ ਇਸ ਜਿਹੜਾ ਭਰਤੀ ਦੀ ਵੱਲ ਆਪਣਾ ਸਕਰੂਟਨੀ ਵਾਲੇ ਪਾਸੇ ਚੱਲ ਪਿਆ, ਕਿਤੇ ਨਾ ਕਿਤੇ ਕੰਮ ਡਿਲੇ ਨਾ ਹੋ ਜੇ। ਸਾਥੀਓ, ਇੱਦਾਂ ਦਾ ਕੁਝ ਨਹੀਂ ਹੋਣ ਵਾਲਾ, ਕਿਉਂਕਿ ਜੋ ਡਿਪਾਰਟਮੈਂਟ ਇਸ ਵਾਲੇ ਇੱਕ ਪਾਸੇ ਦਾ ਕੰਮ ਸੀ ਉਹ ਕਲੀਅਰ ਹੋ ਕੇ ਉਹ ਦੂਸਰੇ ਪਾਸੇ ਜਿਹੜਾ ਡੀਪੀਆਈ ਦਫ਼ਤਰ ਕੋਲੇ ਜਿਹੜੇ 849 ਦੀ ਲਿਸਟ ਜਾ ਚੁੱਕੀ ਆ ਔਰ ਸਟੇਸ਼ਨ ਚੁਆਇਸ ਦਾ ਜਿਹੜਾ ਵਰਕ ਆ, ਕਿਉਂਕਿ ਜੇ ਕੋਈ ਦੇਖੋ ਜਾਦੂਈ ਛੜੀ ਤਾਂ ਹੈ ਨਹੀਂ ਵੀ ਜਿਹੜਾ ਇੱਕ ਵਾਰ ਦੇ ਵਿੱਚ ਸਾਰੀਆਂ ਚੀਜ਼ਾਂ ਨੇ ਹੋ ਜਾਣਾ ਆ। ਪੈਰਲਲ ਵਨ ਬਾਏ ਵਨ ਜੋ ਵੀ ਚੀਜ਼ ਵਰਕ ਆ ਉਹ ਡਿਪਾਰਟਮੈਂਟ ਦਾ ਜਿਹੜਾ ਹੈਗਾ ਉਹਨਾਂ ਦੇ ਰਾਹੀਂ ਉਹ ਕਿਤੇ ਨਾ ਕਿਤੇ ਇੱਕ ਸਿਸਟਮ ਦੇ ਵਿੱਚ ਦੀ ਲੰਘਣਾ ਪੈਂਦਾ ਆ, ਉਸ ਦੇ ਉੱਤੇ ਜਿਹੜਾ ਡਿਪਾਰਟਮੈਂਟ ਵਰਕ ਕਰ ਰਿਹਾ ਔਰ ਜਿੰਨਾ ਕੁ ਸਮਾਂ ਉਹਦੇ ਤੇ ਲੱਗਣਾ ਸਾਥੀਓ, ਤਾਂ ਉਸ ਦੇ ਉੱਤੇ ਤਾਂ ਦੇਖੋ ਸਮਾਂ ਲੱਗਣਾ ਆ। ਪਰ ਆਪਾਂ ਨੂੰ ਦੇਖੋ ਕਾਹਲੀ ਆ ਮੰਨਦੇ ਆ, ਪਰ ਜਿਹੜੇ ਸਮੇਂ ਨੇ ਜਿਸ ਚੀਜ਼ ਦੇ ਉੱਤੇ ਲੱਗਣਾ ਤਾਂ ਉਸ ਦੇ ਉੱਤੇ ਸਮਾਂ ਲੱਗਣਾ। ਫਿਲਹਾਲ ਜਿਹੜਾ 849 ਦੀ ਸਟੇਸ਼ਨ ਚੁਆਇਸ ਦੀ ਜਿਹੜਾ ਵਰਕ ਆ ਡੀਪੀਆਈ ਵੱਲੋਂ ਜਿਹੜਾ ਸਾਥੀਓ ਉਹ ਸ਼ੁਰੂ ਕਰ ਲਿਆ ਗਿਆ ਔਰ ਜਿਵੇਂ ਹੀ ਇਹ ਜਿਹੜਾ ਉਹ ਵਰਕ ਸ਼ੁਰੂ ਨੇਪਰੇ ਚੜ੍ਹ ਜਾਂਦਾ ਆ ਤਾਂ ਨਾਲ ਦੀ ਨਾਲ ਜਿਹੜੀ 849 ਦੀ ਜਿਹੜੀ ਜੁਆਇਨਿੰਗ ਆ ਸਾਥੀਓ ਉਹ ਹੋ ਜਾਣੀ ਆ। ਤੇ ਹੁਣ ਆਪਾਂ ਗੱਲ ਕਰ ਲਈਏ ਪੈਰਲਲ ਜੋ ਐਸਸੀਆਰਓ ਦੀ ਜਿਹੜੀ ਸਕਰੂਟਨੀ ਹੈ ਜਿਹੜੀ ਸ਼ੁਰੂ ਕੀਤੀ ਗਈ ਹੈ, ਤਾਂ ਉਸ ਦੇ ਉੱਤੇ ਕੀ ਹੈ, ਡਿਪਾਰਟਮੈਂਟ ਕੰਮ ਕਰਨਾ ਸ਼ੁਰੂ ਕੀਤਾ ਭਰਤੀ ਸੈੱਲ ਵੱਲੋਂ, ਜਿੱਥੇ ਜਿਹੜਾ ਸਕਰੂਟਨੀ ਜਿਨ੍ਹਾਂ ਨੇ ਕਰਵਾਉਣੀ ਆ ਤਾਂ ਉਸ ਦੇ ਉੱਤੇ ਜਿਹੜਾ ਵਰਕ ਸ਼ੁਰੂ ਕਰ ਦਿੱਤਾ ਆ। ਫਿਰ ਇਸ ਤੋਂ ਬਾਅਦ ਫਿਰ ਇਹ ਉਸ ਤੋਂ ਬਾਅਦ ਜਾਏਗੀ, ਯਾਨੀ ਕਿ ਵਨ ਬਾਏ ਵਨ ਜਿਹੜਾ ਵਰਕ ਆ ਸਾਥੀਓ ਉਹ ਹੋ ਜਾਣਾ। ਪਹਿਲਾਂ 849, ਫਿਰ ਜੋ ਹੁਣ 364 ਦਾ ਜਿਹੜਾ ਵਰਕ ਆ ਉਹ ਵਰਕ ਕਹਿ ਲਈਏ, ਤੇ ਜਿਹੜਾ ਪੋਸਟਾਂ ਦਾ ਵਰਕ ਜਿਹੜਾ ਜਿਹੜੀ ਜਿਹੜੀ ਮਰਜ਼ੀ ਕੈਟਾਗਰੀ ਦੀ ਜਿਹੜੀ ਪੋਸਟ ਆ, ਹਰ ਇੱਕ ਪੋਸਟ ਦੇ ਲਈ ਜਿਹੜਾ ਜਥੇਬੰਦੀ ਆ ਸਾਥੀਓ ਉਹ ਕੰਮ ਕਰ ਰਹੀ ਆ। ਉਹ ਬਹੁਤ ਸਾਰੀਆਂ ਚੀਜ਼ਾਂ ਇਹ ਵੀ ਦੇਖਣ ਨੂੰ ਮਿਲਦੀਆਂ ਨੇਗੀਆਂ ਕਿ ਜਿਹੜਾ ਹੁਣ ਸਕਰੂਟਨੀ ਬੁਲਾਈ ਗਈ ਤਾਂ ਸਕਰੂਟਨੀ ਇਕੱਲੀ ਇੱਕ ਕੈਟਾਗਰੀ ਨੂੰ ਲੈ ਕੇ ਬੁਲਾਈ ਗਈ ਆ। ਤਾਂ ਇੱਥੇ ਥੋੜ੍ਹੀ ਜਿਹੀ ਚੀਜ਼ ਆ, ਆਪਾਂ ਨੂੰ ਇਸ ਚੀਜ਼ ਸਮਝਣ ਦੀ ਜ਼ਰੂਰਤ ਹੈਗੀ ਆ। ਇਹ ਜਦੋਂ ਡਿਪਾਰਟਮੈਂਟ ਕੋਲੇ ਜਿਸ ਵੀ ਕੈਟਾਗਰੀ ਨੂੰ ਲੈ ਕੇ, ਚਾਹੇ ਉਹ ਕੈਟਾਗਰੀ ਕੋਈ ਵੀ ਹੋ ਸਕਦੀ ਆ, ਪਿਛਲੇ ਦਿਨੀਂ ਜੋ ਆਪਣੀ 21 ਅਗਸਤ ਨੂੰ 2025 ਨੂੰ ਜੇ ਆਪਾਂ ਗੱਲ ਕਰ ਲਈਏ ਸਕਰੂਟਨੀ, ਬਹੁਤ ਸਾਰੇ ਸਾਥੀਆਂ ਦੇ ਸਵਾਲ ਆਏ ਵੀ ਇਕੱਲੀ ਇੱਕ ਕੈਟਾਗਰੀ ਨੂੰ ਹੀ ਕਿਉਂ ਜਿਹੜਾ ਹੈਗਾ ਸਕਰੂਟਨੀ ਦੇ ਲਈ ਸੱਦਿਆ ਗਿਆ। ਤਾਂ ਮੈਂ ਇੱਥੇ ਇੱਕ ਗੱਲ ਕਲੀਅਰ ਕਰ ਦੇਣੀ ਚਾਹੁੰਦਾ ਸਾਥੀਓ, ਜਿਹੜਾ ਡਿਪਾਰਟਮੈਂਟ ਹੈ, ਡਿਪਾਰਟਮੈਂਟ ਨੇ ਦੇਖਣਾ ਹੁੰਦਾ ਕਿ ਉਸ ਕੋਲ ਕਿਹੜੀ ਕੈਟਾਗਰੀ ਦੇ ਬੰਦੇ ਹੈਗੇ ਨੇ, ਕਿੰਨੇ ਉਮੀਦਵਾਰ ਨੇ, ਕਿੰਨਿਆਂ ਦੀ ਉਹਨੂੰ ਲੋੜ ਹੈ। ਜਿਸ ਕੈਟਾਗਰੀ ਦੀ ਉਹਨੂੰ ਲੋੜ ਲੱਗੂਗੀ ਤਾਂ ਉਹ ਕੈਟਾਗਰੀ ਦੀ ਜਿਹੜੀ ਸਕਰੂਟਨੀ ਡਿਪਾਰਟਮੈਂਟ ਨੇ ਬੁਲਾਉਣੀ ਬੁਲਾਉਣੀ ਹੈ। ਤਾਂ ਉਸੇ ਤਰੀਕੇ ਨਾਲ ਤੁਸੀਂ ਇੱਕ ਚੀਜ਼ ਚੈੱਕ ਕਰ ਸਕਦੇ ਹੋ, ਜਦੋਂ 21 ਅਗਸਤ ਨੂੰ ਇੱਕ ਸਕਰੂਟਨੀ ਦਾ ਜਿਹੜਾ ਲੈਟਰ ਜਾਰੀ ਹੋਇਆ ਸੀਗਾ, ਉਹ ਲੈਟਰ ਤੁਹਾਡੇ ਵੀ ਧਿਆਨ ਦੇ ਵਿੱਚ ਹੋਊਗਾ EWS category ਨੂੰ ਲੈ ਕੇ, ਕਿਉਂਕਿ ਉਹਨਾਂ ਕੋਲੇ ਡਿਪਾਰਟਮੈਂਟ ਕੋਲੇ ਕੈਂਡੀਡੇਟ ਨਹੀਂ ਸੀਗੇ। ਤਾਂ ਉੱਥੇ ਆਪਾਂ ਕਹੀਏ ਵੀ ਸਾਰੀ ਕੈਟਾਗਰੀ ਦੀ ਸਕਰੂਟਨੀ ਕਰਾਈ ਜਾਵੇ ਜਾਂ ਇਦਾਂ ਹੋਵੇ, ਤਾਂ ਜਿਸ ਅਕੋਰਡਿੰਗ ਜਿਹੜੀ ਡਿਪਾਰਟਮੈਂਟ ਨੂੰ ਲੋੜ ਹੈ, ਜਿੰਨੇ ਕੈਂਡੀਡੇਟ ਦੀ ਲੋੜ, ਉਸ ਲੋੜ ਦੇ ਅਕੋਰਡਿੰਗ ਜਿਹੜੀ ਡਿਪਾਰਟਮੈਂਟ ਵੱਲੋਂ ਜਿਹੜੀ ਸਕਰੂਟਨੀ ਹੈ ਸਾਥੀਓ, ਉਹ ਬੁਲਾਈ ਜਾ ਰਹੀ ਹੈ। ਤਾਂ ਜਿਹੜੇ ਵੀ ਸਾਡੇ ਸਾਥੀ ਜੋ ਸਕਰੂਟਨੀ ਕਰਾਉਣ ਵਾਲੇ 50 51 ਵਾਲੇ ਸਾਡੇ ਸਾਥੀ ਨੇ, ਉਹ ਆਪਣੇ ਜੋ ਵੀ ਫਾਈਲਸ ਵਗੈਰਾ ਜਿਹੜੀਆਂ ਉਹ ਵੀ ਰੈਡੀ ਕਰ ਲੈਣ। ਔਰ ਅਗਰ ਕਿਸੇ ਵੀ ਸਾਥੀ ਨੂੰ ਸਕਰੂਟਨੀ ਕਰਾਉਣ ਸਮੇਂ ਜਾਂ ਕਿਸੇ ਵੀ ਸਮੇਂ ਅਗਰ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਆ, ਤਾਂ ਸਾਥੀਓ ਜਥੇਬੰਦੀ ਤੁਹਾਡੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ ਔਰ ਹਮੇਸ਼ਾ ਖੜੀ ਰਹੂਗੀ ਜਦੋਂ ਤੱਕ ਇਹ ਭਰਤੀ ਹੈ ਜਿਹੜੀ ਕੰਪਲੀਟ ਨਹੀਂ ਹੁੰਦੀ। ਸਕਰੂਟਨੀ ਦੇ ਸਮੇਂ ਵੀ ਪੂਰੀ ਦੀ ਪੂਰੀ ਜਥੇਬੰਦੀ ਸਾਥੀਓ ਤੁਹਾਡੇ ਕੋਲ ਉੱਥੇ ਅਵੇਲੇਬਲ ਹੋਏਗੀ। ਜਿੱਥੇ ਕਿਤੇ ਵੀ ਤੁਹਾਡੇ ਕਿਸੇ ਕੋਈ ਡਾਕੂਮੈਂਟ, ਜੈਨੂਇਨ ਡਾਕੂਮੈਂਟ ਦੇ ਵਿੱਚ ਕੋਈ ਕਮੀ ਲੱਗੂਗੀ ਜਾਂ ਕਿਸੇ ਨੂੰ ਕਿਸੇ ਤਰ੍ਹਾਂ ਦੀ ਹੈਲਪ ਦੀ ਲੋੜ ਹੋਊਗੀ, ਤਾਂ ਤੁਹਾਡੀ ਹਰ ਇੱਕ ਚੀਜ਼ ਦੀ ਜਿਹੜੀ ਕਮੀ ਪੇਸ਼ੀ ਆ ਉਹ ਸਾਥੀਓ ਦੂਰ ਕੀਤੀ ਜਾਊਗੀ, ਜੋ ਤੁਹਾਡੀ ਜੈਨੂਇਨ ਹੋਏਗੀ। ਤਾਂ ਸਾਰੀਆਂ ਚੀਜ਼ਾਂ ਦੇਖੋ, ਜਥੇਬੰਦੀ ਸਾਰਿਆਂ ਨੂੰ ਹੀ ਲੈ ਕੇ ਚੱਲ ਰਹੀ ਆ। ਤਾਂ ਇੱਥੇ ਆਪਾਂ ਕਾਹਲੇ ਨਾ ਪਈਏ, ਪੈਰਲਲ 1 ਬਾਈ 1 ਆ ਜਿਹੜਾ ਵਰਕ ਆ ਜਥੇਬੰਦੀ ਵੱਲੋਂ ਜਿਹੜਾ ਕੀਤਾ ਜਾ ਰਿਹਾ। ਤਾਂ ਜਿੱਥੇ 28 ਔਰ 29 ਦੀ ਜੋ ਸਕਰੂਟਨੀ ਬੁਲਾਈ ਗਿਆ, ਤਾਂ ਉਸ ਤੋਂ 2 ਤੋਂ 3 ਦਿਨਾਂ ਬਾਅਦ ਹੀ ਜਿਹੜਾ ਜਿੱਦਾਂ ਜੋ ਵੀ ਪ੍ਰੋਸੈਸ ਹੈ, ਜੋ ਆਪਣਾ ਕਹਿ ਲਈਏ ਵੀ ਜਾਂ ਜੋ ਕੈਂਡੀਡੇਟ ਐਬਸੈਂਟ ਕੈਂਡੀਡੇਟ ਨੂੰ ਜਿਹੜਾ ਇੱਕ ਮੌਕਾ ਜਿਹੜਾ ਡਿਪਾਰਟਮੈਂਟ ਵੱਲੋਂ ਸਾਥੀਓ ਦਿੱਤਾ ਜਾਂਦਾ, ਤਾਂ ਉਹ ਸਮਾਂ ਦਿੱਤਾ ਜਾਣਾ, ਤਾਂ ਉਸ ਤੋਂ ਬਾਅਦ ਕਿਤੇ ਜਾ ਕੇ ਇਸ ਦਾ ਜਿਹੜਾ ਵਰਕ ਆ ਉਹ ਸ਼ੁਰੂ ਹੋਣਾ। ਤਾਂ ਇੱਕ ਹਿੱਸਾ ਪੈਰਲਲ ਜਿਸ ਤਰੀਕੇ ਦਾ ਜਿਹੜਾ ਵਰਕ ਆ ਡਿਪਾਰਟਮੈਂਟ ਨੂੰ ਕਰਨਾ ਚਾਹੀਦਾ, ਉਹ ਬਖੂਬੀ ਆਪਣੇ ਨਾਲ ਮੇਰਾ ਖਿਆਲ ਜ਼ਿਆਦਾ ਵੈਲ ਐਜੂਕੇਟਡ ਜਾਂ ਕਹਿ ਲਈਏ ਉਹ ਸਾਰੇ ਤਰ੍ਹਾਂ ਦਾ ਵਰਕ ਹੈ ਜਿਹੜਾ ਉਹ ਕਰ ਰਹੇ ਨੇ, ਜਿਹੜੇ ਉਹਨਾਂ ਦਾ ਐਕਸਪੀਰੀਅੰਸ ਆ। ਹੁਣ ਤੱਕ ਆਪਾਂ ਇਸ ਭਰਤੀ ਨੂੰ ਦੇਖ ਰਹੇ ਹਾਂ, ਉਹਨਾਂ ਨੇ ਪਤਾ ਨਹੀਂ ਕਿੰਨੀਆਂ ਭਰਤੀਆਂ ਨੂੰ ਜਿਹੜਾ ਆਪਦੇ ਹੱਥੀਂ ਜਿਹੜਾ ਉਹ ਕੱਢ ਦਿੱਤਾ। ਤਾਂ ਆਪਾਂ ਇੱਥੇ ਮੈਂ ਇੱਕ ਛੋਟੀ ਜਿਹੀ ਗੱਲ ਕਹਿਣੀ ਚਾਹੂੰਗਾ ਕਿ ਆਪਾਂ ਕਾਹਲੇ ਨਾ ਪਈਏ, 1 ਬਾਈ 1 ਜਿਹੜਾ ਵਰਕ ਆ ਜਥੇਬੰਦੀ ਲਗਾਤਾਰ ਕਰਵਾ ਰਹੀ ਆ, ਆਪਾਂ ਉਹਦਾ ਜਿਹੜਾ ਭਰਪੂਰ ਜਿਹੜਾ ਸਾਥ ਦਈਏ, ਨਾ ਕਿ ਆਪਾਂ ਕਿੰਤੂ ਪਰੰਤੂ ਜਿਹੜਾ ਹੈਗਾ ਉਹ ਕਰੀਏ। ਔਰ ਮੈਰਿਟ ਨੂੰ ਲੈ ਕੇ ਬਹੁਤ ਸਾਰੇ ਸਾਥੀ ਕਿ ਸਾਰੀਆਂ ਚੀਜ਼ਾਂ ਤੁਹਾਡੇ ਆਪਣਾ ਇੱਥੇ ਸਿਸਟਮ ਦੇ ਵਿੱਚ ਨੇ, ਤਾਂ ਇਹ ਚੀਜ਼ਾਂ ਨੂੰ ਥੋੜ੍ਹਾ ਜਿਹਾ ਕਿਤੇ ਨਾ ਕਮਿਊਨੀਕੇਟ ਜਿਹੜਾ ਕਰਨ ਦੀ ਆਪਾਂ ਨੂੰ ਜਿਹੜੀ ਜ਼ਰੂਰਤ ਹੈਗੀ। ਜੇ ਉਹ ਵਰਕ ਹੋ ਰਿਹਾ ਤੁਹਾਡੇ ਸਾਰੇ ਸਾਥੀਆਂ ਦੇ ਸਹਿਯੋਗ ਦੇ ਨਾਲ ਹੋ ਰਿਹਾ। ਜਿੱਥੇ ਕਿਤੇ ਜਥੇਬੰਦੀ ਵੱਲੋਂ ਤੁਹਾਡੀ ਲੋੜ ਹੈ ਤਾਂ ਮੋਢੇ ਨਾਲ ਮੋਢਾ ਲਾ ਕੇ ਜਥੇਬੰਦੀ ਦੇ ਨਾਲ ਖੜੋ, ਤਾਂ ਜੋ ਜਿਹੜਾ ਭਰਤੀ ਨੂੰ ਜਲਦੀ ਮੁਕੰਮਲ ਆ ਜਿਹੜਾ ਆਪਾਂ ਕਰਵਾ ਸਕੀਏ।
ਨਾਲ ਇੱਕ ਹੋਰ ਗੱਲ ਕਹਿਣੀ ਚਾਹੁੰਦਾ ਸਾਥੀਓ ਕਿ ਲਗਾਤਾਰ ਦੇਖੋ ਵਰਕ ਕਰ ਰਹੇ ਆ, ਆਊਟਪੁੱਟ ਵੀ ਤੁਹਾਡੇ ਸਾਹਮਣੇ ਆ। ਤਾਂ ਜਦੋਂ ਆਪਾਂ ਵਰਕ ਕਰਦੇ ਆ ਤਾਂ ਖਰਚੇ ਵੀ ਸਾਥੀਓ ਨਾਲ ਦੀ ਨਾਲ ਕਿਤੇ ਨਾ ਕਿਤੇ ਪੈਰਲਲ ਖੜੇ ਹੁੰਦੇ ਨੇਗੇ। ਤਾਂ ਸਾਥੀਆਂ ਨੂੰ ਬੇਨਤੀ ਕਰਦੇ ਆ ਕਿ ਜੋ ਗੁਰਸੰਕਤ ਬੁਢਲਾਡਾ ਵੀਰ ਦਾ ਜੋ ਅਕਾਊਂਟ ਚੱਲ ਰਿਹਾ, 700 ਪੂਰਾ 99 00641 ਗੂਗਲ ਪੇ ਨੰਬਰ ਹੈਗਾ। ਡਿਸਕ੍ਰਿਪਸ਼ਨ ਦੇ ਵਿੱਚ ਵੀ ਜਿਹੜਾ ਉਹ ਨੰਬਰ ਹੈ ਜਿਹੜਾ ਸਾਥੀਓ ਦਿੱਤਾ ਗਿਆ, ਉਹਦੇ ਵਿੱਚ ਜਿਹੜਾ ਬਣਦਾ ਸਹਿਯੋਗ ਆ ਸਾਰੇ ਸਾਥੀ ਉਹ ਵੀ ਸਾਥੀ ਜ਼ਰੂਰ ਕਰਨ। ਫਿਲਹਾਲ ਜਿਹੜੀ ਜ਼ਰੂਰਤ ਹੈਗੀ ਹੈ ਜਥੇਬੰਦੀ ਨੂੰ ਆਪਾਂ ਮਜ਼ਬੂਤੀ ਨਾਲ ਜਿਹੜਾ ਅੱਗੇ ਵਾਲਾ ਜਿਹੜਾ ਕੇਡਰ ਜਿਹੜਾ ਖੜੇ, ਤਾਂ ਜੋ ਜਿਹੜਾ ਆਪਾਂ ਭਰਤੀ ਨੂੰ ਜਲਦੀ ਮੁਕੰਮਲ ਜਿਹੜਾ ਕਰਵਾਇਆ ਜਾ ਸਕੇ। ਬਹੁਤ ਸਾਰੇ ਸਾਥੀ ਸੋਚਦੇ ਨੇ ਕਿ ਹੁਣ ਭਰਤੀ ਇੱਦਾਂ ਹੋ ਜੂ ਜਾਂ ਉੱਦਾਂ ਹੋ ਜੂ। ਸਾਥੀਓ, ਜਿਹੜੀ ਭਰਤੀ ਆ ਕੱਲੀ ਕੱਲੀ ਪੋਸਟ ਜੋ ਬਣਦੀ ਆ ਉਹ ਹਰ ਪੋਸਟ ਜਿਹੜੀ ਭਰਤੀ ਦੀ ਲਈ ਜਾਊਗੀ। ਇੱਦਾਂ ਆਪਾਂ ਟੈਨਸ਼ਨ ਦੇ ਵਿੱਚ ਜਾਂ ਐਵੇਂ ਆਪਾਂ ਗਰੁੱਪਾਂ ਦੇ ਵਿੱਚ ਮਾਹੌਲ ਕ੍ਰੀਏਟ ਕਰੀਏ, ਇੱਦਾਂ ਹੋ ਗਿਆ, ਉੱਦਾਂ ਹੋ ਗਿਆ, ਉਵੇਂ ਹੋ ਗਿਆ, ਐਵੇਂ ਹੋ ਗਿਆ, ਇੱਦਾਂ ਦਾ ਕੁਛ ਨਹੀਂ। ਵਨ ਬਾਏ ਵਨ ਵਰਕ ਆ ਜਿਹੜਾ ਜਥੇਬੰਦੀ ਵੱਲੋਂ ਸਾਥੀ ਜਿਹੜਾ ਕੀਤਾ ਜਾ ਰਿਹਾ ਔਰ ਤੁਹਾਡੇ ਸਾਰੇ ਸਾਥੀਆਂ ਦੇ ਸਹਿਯੋਗ ਦੇ ਨਾਲ ਜਿਹੜਾ ਵਰਕ ਆ ਉਹ ਸਾਥੀ ਆ। ਤਾਂ ਅਗਰ ਕਿਸੇ ਵੀ ਸਾਥੀ ਦਾ ਕੋਈ ਸਵਾਲ ਹੈ ਤਾਂ ਉਹ ਆਪਾਂ ਗੱਲ ਕਲੀਅਰ ਕਰ ਦਿੰਦੇ ਹਾਂ ਸਾਥੀਓ। ਸਾਥੀਓ, ਜਿਹੜਾ ਆਪਣਾ ਜਿਹੜਾ ਇਹਦਾ ਗਰੁੱਪ ਦਾ ਲਿੰਕ ਆ ਉਹ ਆਪਾਂ ਜਿਹੜਾ ਇਹ ਚੈਨਲ ਦੇ ਉੱਤੇ ਪਾ ਦੇਵਾਂਗੇ। ਜੋ ਵੀ ਸਾਡੇ ਸਾਥੀ ਜਿਹੜੇ ਗਰੁੱਪ ਦੇ ਵਿੱਚ ਨਹੀਂ ਹੈਗੇ ਤਾਂ ਉਹ ਸਾਥੀ ਜਿਹੜੇ ਹੈਗੇ ਆ ਉਹ ਐਡ ਜ਼ਰੂਰ ਹੋ ਜਾਣਗੇ। ਸਾਥੀਓ, ਮੈਰਿਟ ਨੂੰ ਲੈ ਕੇ ਸਾਥੀ 48 49 ਦੀ ਗੱਲ ਕਰ ਰਹੇ ਨੇ। ਸਾਥੀ, ਜੋ 28 ਔਰ 29 ਦੀ ਜਿਹੜੀ ਆਪਣੀ ਸਕਰੂਟਨੀ ਰੱਖੀ ਗਈ ਆ, ਉਸ ਦਿਨ ਸਾਰੀਆਂ ਚੀਜ਼ਾਂ ਕਲੀਅਰ ਹੋਣੀਆਂ ਕਿ ਕਿੰਨੇ ਕੈਂਡੀਡੇਟ ਉੱਥੇ ਪਹੁੰਚਦੇ ਨੇ, ਇਹਨਾਂ ਨੂੰ ਹੋਰ ਕੈਂਡੀਡੇਟ ਦੀ ਲੋੜ ਪੈਂਦੀ ਹੈ ਤਾਂ ਸਕਰੂਟਨੀ ਹੋਰ ਵੀ ਸੱਦੀ ਜਾਊਗੀ। ਤਾਂ ਉਹ ਡਿਪਾਰਟਮੈਂਟ ਦਾ ਕੰਮ ਆ। ਥੋੜ੍ਹਾ ਜਿਹਾ ਜਿਹੜਾ ਵਰਕ ਆ ਆਪਾਂ ਲਗਾਤਾਰ ਜਿਹੜਾ 849 ਦੀ ਜਿਹੜੀ ਵਰਕ ਆ ਜਿਹੜਾ ਧੱਕਾ ਲਾ ਕੇ ਗੱਡੀ ਨੂੰ ਲਾਈਨ ਦੇ ਉੱਤੇ ਚਾੜ੍ਹਿਆ, ਲਗਾਤਾਰ ਪੂਰੀ ਭਰਤੀ ਨੂੰ ਆਪਾਂ ਪੂਰਾ ਕਰਾਉਣਾ, ਤੁਹਾਡੇ ਸਾਰੇ ਸਾਥੀਆਂ ਦੇ ਸਹਿਯੋਗ ਦੇ ਨਾਲ ਕਰਾਉਣਾ ਔਰ ਸਾਰੇ ਸਾਥੀ ਹੌਸਲਾ ਬਣਾ ਕੇ ਰੱਖੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਨਤਾ, ਜੈ ਸੰਘਰਸ਼ ਜਿੱਤਣ ਵਾਲੇ ਲੋਕਾਂ ਦੀ। ਧੰਨਵਾਦ ਸਾਥੀਓ।